ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਪਾਠ ਕਰਨ ਦੇ ਟਾਈਮ ਹਮੇਸ਼ਾ ਕੋਲ ਦੋ ਚੀਜ਼ਾਂ ਰੱਖਦੀ ਹਾਂ। ਇਹਨਾਂ ਚੀਜ਼ਾਂ ਨੂੰ ਕੋਲ ਰੱਖਣ ਦੇ ਨਾਲ ਮੇਰੀ ਹਰ ardas ਪੂਰੀ ਹੁੰਦੀ ਹੈ। ਸੋ ਕਿਹੜੀਆਂ ਚੀਜ਼ਾਂ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਹੈ ਜੀ, ਜੇ ਆਵਾਜ਼ ਦੇ ਵਿੱਚ ਪ੍ਰੋਬਲਮ ਹੋਈ ਤਾਂ ਪਲੀਜ਼ ਐਡਜਸਟ ਕਰ ਲਿਓ, ਕਿਉਂਕਿ ਅੱਜ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ, ਕਿਉਂਕਿ 2-3 ਦਿਨ ਮੌਸਮ ਖਰਾਬ ਰਿਹਾ, ਉਹਦਾ ਕਰਕੇ ਥੋੜ੍ਹਾ ਜਿਹਾ ਠੰਡ ਲੱਗ ਗਈ, ਸੋ ਉਹਦਾ ਕਰਕੇ ਗਲਾ ਅੱਜ ਮੈਂ ਬੋਲਣ 'ਚ ਵੀ ਬੜੀ ਪ੍ਰੋਬਲਮ ਆ ਰਹੀ ਹੈ। ਸੋ ਪਲੀਜ਼ ਐਡਜਸਟ ਕਰ ਲਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਉਹ ਤੋਂ ਪਹਿਲਾਂ ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਅਗਰ ਤੁਸੀਂ ਇਹ ਚਾਹੁੰਦੇ ਹੋ ਵੀ ਤੁਹਾਡੀ ਹਰ ardas ਪੂਰੀ ਹੋਵੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਹਰ ਸੁਪਨਾ ਪਰਮਾਤਮਾ ਪੂਰਾ ਕਰੇ, ਤੇ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਜੋ ਤੁਸੀਂ ਚੀਜ਼ ਸੋਚੋ ਉਹ ਤੋਂ ਪਹਿਲਾਂ ਪਰਮਾਤਮਾ ਤੁਹਾਡੀ ਝੋਲੀ ਦੇ ਵਿੱਚ ਉਹ ਚੀਜ਼ ਪਾ ਦੇਵੇ, ਤਾਂ ਫਿਰ ਉਹਦੇ ਲਈ ਅੱਜ ਇਹ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬੜੀ ਚੰਗੇ ਤਰੀਕੇ ਨਾਲ ਸੁਣਿਓ ਤੇ ਸਮਝਿਓ ਤੇ ਉਹਨੂੰ ਫੋਲੋ ਕਰਿਓ। ਸਿਰਫ ਵੀਡੀਓ ਨੂੰ ਸੁਣ ਕੇ ਛੱਡਣਾ ਨਹੀਂ। ਅਗਰ ਵੀਡੀਓ ਨੂੰ ਸੁਣ ਕੇ ਛੱਡ ਦਿੱਤਾ, ਉੱਦਾਂ ਨਾ ਕਰਿਆ ਜਿਵੇਂ ਮੈਂ ਤੁਹਾਨੂੰ ਦੱਸਿਆ, ਤਾਂ ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਕਦੇ ਵੀ ਆਪਣੀ ardas ਪੂਰੀ ਨਹੀਂ ਹੋਵੇਗੀ। ਸੋ ਉਹਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ, ਸੁਣ ਕੇ ਉਹਨੂੰ ਉੱਦਾਂ ਹੀ ਕਰਨਾ ਪਵੇਗਾ। ਸੋ ਤੁਸੀਂ ਖੁਦ ਹੀ ਕਰਨਾ, ਕੋਈ ਦੂਜਾ ਨਹੀਂ ਕਰ ਸਕਦਾ। ਸੋ ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿਹੜੀਆਂ ਚੀਜ਼ਾਂ। ਸਭ ਤੋਂ ਪਹਿਲਾਂ ਜਿਹੜਾ ਆਪਾਂ ਦੇਖੋ ਜਦੋਂ ਪਾਠ ਕਰਦੇ ਹਾਂ, ਆਪਾਂ ਪਾਠ ਕਰਕੇ ਹਟਦੇ ਹਾਂ ਹਨਾ, ਤਾਂ ਆਪਾਂ ਗੁਟਕਾ ਸਾਹਿਬ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਜੋ ਮਹਾਰਾਜ ਨੇ ਬਾਣੀ ਵਿੱਚ ਸਾਨੂੰ ਕਿਹਾ ਹਨਾ, ਅਸੀਂ ਪਹਿਲਾਂ ਉਹ ਰਸਨਾ ਰਾਹੀਂ ਬੋਲਿਆ, ਸੁਣਿਆ ਤੇ ਇੱਧਰੋਂ ਕੱਢਤਾ, ਇਹੀ ਚੀਜ਼ ਕਰਦੇ ਹਾਂ। ਇਹ ਚੀਜ਼ ਨਹੀਂ ਕਰਨੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਸੀਂ ਆਪਣੇ ਕੋਲ ਰੱਖਣੀ ਆ, ਉਹਦੇ ਬਾਰੇ ਹੁਣ ਮੈਂ ਗੱਲ ਕਰਨ ਲੱਗੀ ਆ। ਸਭ ਤੋਂ ਪਹਿਲਾਂ ਜੋ ਗੁਰੂ ਸਾਹਿਬ ਨੇ ਬਾਣੀ ਵਿੱਚ ਸਾਨੂੰ ਕਿਹਾ, ਜਿਹੜੀਆਂ ਗੱਲਾਂ ਦਾ ਸਾਨੂੰ ਹੁਕਮ ਦਿੱਤਾ, ਉਹਨਾਂ ਨੂੰ ਨਾ ਸਿਰਫ ਸੁਣਨਾ ਹੈ, ਉਹਨਾਂ ਨੂੰ ਨਾ ਸਿਰਫ ਸੁਣ ਕੇ ਛੱਡਣਾ ਹੈ, ਬਲਕਿ ਉਹਨਾਂ ਨੂੰ ਸੋਚਣਾ ਹੈ, ਸਮਝਣਾ ਹੈ, ਵਿਚਾਰਨਾ ਹੈ ਤੇ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਢਾਲਣਾ ਹੈ। ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨਾ, ਠੀਕ ਹੈ, ਮੈਂ ਤੁਹਾਨੂੰ 100 ਚੋਂ 200% ਗਰੰਟੀ ਦਿੰਦੀ ਹਾਂ ਵੀ ਤੁਸੀਂ ਜੋ ਚੀਜ਼ ਸੋਚੋਗੇ ਨਾ, ਉਦੋਂ ਪਹਿਲਾਂ ਹੀ ਪਰਮਾਤਮਾ ਨੇ ਤੁਹਾਡੀ ਉਹ ਹਰ ardas ਪੂਰੀ ਕਰਨੀ ਹੈ। ਠੀਕ ਹੈ, ਇੰਨਾ ਜ਼ਿਆਦਾ ਫਲ ਮਿਲਦਾ ਇਹਨਾਂ ਚੀਜ਼ਾਂ ਦਾ।
ਤੇ ਤੁਸੀਂ ਕੀ ਕਰਨਾ? ਦੇਖੋ, ਆਪਾਂ ਅਕਸਰ ਇਹ ਗਲਤੀ ਕਰਦੇ ਹਾਂ। ਪਰਮਾਤਮਾ ਨੇ ਬਾਣੀ 'ਚ ਸਾਨੂੰ ਕਿਹਾ ਨਿੰਦਿਆ ਨਹੀਂ ਕਰਨੀ, ਹਨਾ, ਗੁਰੂ ਸਾਹਿਬ ਨੇ ਕਿਹਾ ਕਿ ਉਹਦਾ ਮਾੜਾ ਨਹੀਂ ਕਰਨਾ, ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਕਿਸੇ ਦੇ ਨਾਲ ਈਰਖਾ ਨਹੀਂ ਰੱਖਣੀ, ਕਿਸੇ ਦੀ ਧੀ ਭੈਣ ਬਾਰੇ ਗਲਤ ਨਹੀਂ ਸੋਚਣਾ, ਗਲਤ ਨਿਗਾਹ ਨਹੀਂ ਰੱਖਣੀ, ਇਹ ਚੀਜ਼ਾਂ ਕਹੀਆਂ ਨਾ। ਪਰ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ, ਉਦੋਂ ਬਾਅਦ ਆਪਾਂ ਇਹ ਸਾਰਾ ਕੁਝ ਹੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕੋਈ ਇਨਸਾਨ 'ਚ ਕੋਈ ਗਲਤੀ ਹੁੰਦੀ ਹੈ, ਕਮੀ ਹੁੰਦੀ ਹੈ ਕਿਸੇ ਇਨਸਾਨ 'ਚ ਕੋਈ, ਪਰ ਹਰ ਇਨਸਾਨ ਕੋਈ ਨਾ ਕੋਈ ਗਲਤੀ ਕਰਦਾ ਜ਼ਰੂਰ ਹੈ ਪਾਠ ਕਰਨ ਤੋਂ ਬਾਅਦ। ਸੋ ਅਸੀਂ ਕੀ ਕਰਨਾ? ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਹੁਤ ਪਰਫੈਕਟ ਹਾਂ, ਕਮੀਆਂ ਮੇਰੇ ਵਿੱਚ, ਸਭ ਵਿੱਚ ਕਮੀਆਂ ਹੁੰਦੀਆਂ, ਆਪਣੇ ਸਾਰਿਆਂ 'ਚ ਕਮੀਆਂ, ਇਨਸਾਨ 'ਚ ਹੀ ਕਮੀਆਂ ਹੋਣਗੀਆਂ। ਪਰਮਾਤਮਾ ਤੇ ਇਨਸਾਨ 'ਚ ਫਰਕ ਹੀ ਹੈ ਇਹ। ਪਰਮਾਤਮਾ ਕਦੇ ਗਲਤੀ ਨਹੀਂ ਕਰ ਸਕਦਾ, ਇਨਸਾਨ ਹੀ ਗਲਤੀ ਕਰਦਾ, ਇਨਸਾਨ ਗਲਤੀਆਂ ਦਾ ਪੁਤਲਾ, ਠੀਕ ਹੈ। ਲੇਕਿਨ ਜਿਹੜਾ ਇਨਸਾਨ ਆਪਦੀਆਂ ਗਲਤੀਆਂ ਨੂੰ ਸਮਝ ਲਵੇ ਵੀ ਹਾਂ ਮੇਰੇ 'ਚ ਆਹ ਗਲਤੀਆਂ ਹੈਗੀਆਂ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਬਾਣੀ ਜਪ ਲਈ, ਤੁਹਾਨੂੰ ਸਮਝ ਆ ਗਿਆ ਪਰਮਾਤਮਾ ਨੇ ਤੁਹਾਨੂੰ ਕੀ ਚੀਜ਼ਾਂ ਮਨਾ ਕੀਤਾ, ਠੀਕ ਹੈ। ਉਦੋਂ ਬਾਅਦ ਸੋਚੋ ਵੀ ਮੈਂ ਇਹਦੇ ਵਿੱਚੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਦਾ ਤੇ ਕਿਹੜੀਆਂ ਨਹੀਂ ਕਰਦਾ, ਠੀਕ ਹੈ। ਜੇ ਤੁਸੀਂ ਉਹਨਾਂ ਵਿੱਚੋਂ ਉਹ ਚੀਜ਼ਾਂ ਕਰ ਰਹੇ ਹੋ ਜਿਹੜੀਆਂ ਪਰਮਾਤਮਾ ਨੇ ਬਾਣੀ ਵਿੱਚ ਮਨਾ ਕੀਤਾ, ਤਾਂ ਫਿਰ ਕੋਸ਼ਿਸ਼ ਕੀ ਕਰਨੀ ਆਪਾਂ ਅੱਜ ਤੋਂ, ਇਸੇ ਟਾਈਮ ਤੋਂ, ਵੀ ਹੁਣ ਮੈਂ ਉਹ ਚੀਜ਼ਾਂ ਨਹੀਂ ਕਰਨੀਆਂ ਜਿਹੜੀਆਂ ਮੈਨੂੰ ਗੁਰੂ ਸਾਹਿਬ ਨੇ ਮਨਾ ਕੀਤਾ। ਜਦੋਂ ਆਪਾਂ ਕੋਸ਼ਿਸ਼ ਵੀ ਸ਼ੁਰੂ ਕਰ ਦਿੰਦੇ ਆ ਨਾ, ਤਾਂ ਪਰਮਾਤਮਾ ਸਭ ਜਾਣੀ ਜਾਣ ਹੈ। ਗੁਰੂ ਸਾਹਿਬ ਸਭ ਜਾਣਦੇ ਨੇ ਵੀ ਅਸੀਂ ਕੋਸ਼ਿਸ਼ ਤਾਂ ਕਰ ਰਹੇ ਹਾਂ, ਚਾਹੇ ਅਸੀਂ ਇੱਕ ਦਿਨ 'ਚ ਸੁਧਰ ਨਹੀਂ ਸਕਦੇ, ਚਾਹੇ ਅਸੀਂ ਉਹਨਾਂ ਕਮੀਆਂ ਨੂੰ ਆਪਦੇ ਅੰਦਰੋਂ ਕੱਢ ਨਹੀਂ ਸਕਦੇ ਇੱਕ ਦਿਨ 'ਚ, ਪਰ ਜੇ ਆਪਾਂ ਸ਼ੁਰੂਆਤ ਕਰ ਦਾਂਗੇ ਨਾ, ਤਾਂ ਇੱਕ ਨਾ ਇੱਕ ਦਿਨ ਉਹ ਦਿਨ ਵੀ ਆ ਜਾਊਗਾ ਜੋ ਪਰਮਾਤਮਾ ਜਿੱਦਾਂ ਦਾ ਚਾਹੁੰਦੇ ਆਪਾਂ ਬਿਲਕੁਲ ਉੱਦਾਂ ਦੇ ਬਣ ਸਕਦੇ ਹਾਂ, ਠੀਕ ਹੈ। ਜੇ ਆਪਾਂ ਉਹ ਕਮੀਆਂ ਨੂੰ ਇੱਕ ਇੱਕ ਕਰਕੇ ਆਪਣੇ ਚੋਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ ਜੀ। ਕਿਰਪਾ ਤਾਂ ਪਰਮਾਤਮਾ ਨੇ ਕਰਨੀ ਹੈ, ਪਰ ਪਹਿਲਾ ਕਦਮ ਜਿਹੜਾ ਉਹ ਸਾਨੂੰ ਖੁਦ ਹੀ ਚੱਕਣਾ ਪਵੇਗਾ। ਦੂਜਾ ਕਦਮ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਚੱਕਾਂਗੇ, ਪਰ ਪਹਿਲੀ ਕੋਸ਼ਿਸ਼ ਸਾਨੂੰ ਖੁਦ ਕਰਨੀ ਪਵੇਗੀ, ਉਹ ਕੋਈ ਆ ਕੇ ਨਹੀਂ ਕਰਵਾਊਗਾ, ਉਹ ਸਾਨੂੰ ਆਪ ਸੋਚਣਾ ਪਵੇਗਾ, ਠੀਕ ਹੈ ਜੀ। ਸਭ ਤੋਂ ਪਹਿਲਾ ਪੁਆਇੰਟ ਦਾ ਪਹਿਲਾ ਹਿੱਸਾ ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਹੁਣ ਪਹਿਲੇ ਪੁਆਇੰਟ ਦਾ ਦੂਜਾ ਹਿੱਸਾ ਵੀ ਜਦੋਂ ਅਸੀਂ ਪਾਠ ਕਰਦੇ ਹਾਂ, ਹਨਾ, ਸਾਡਾ ਪਾਠ ਤਾਂ ਆਪਾਂ ਕਰ ਰਹੇ ਹੁੰਦੇ ਹਾਂ, ਦਿਮਾਗ ਕਿੱਥੇ ਹੁੰਦਾ? ਮੇਰਾ ਕੰਮ ਕਦੋਂ ਹੋਵੇਗਾ, ਹੋਵੇਗਾ ਕਿ ਨਹੀਂ ਹੋਵੇਗਾ, ਪਰਮਾਤਮਾ ਮੇਰੀ ardas ਸੁਣਨਗੇ ਕਿ ਨਹੀਂ ਸੁਣਨਗੇ, ਕਿੰਨੇ ਦਿਨਾਂ 'ਚ ਹੋਵੇਗਾ, ਛੇਤੀ ਛੇਤੀ ਹੋ ਜਾਵੇ, ਛੇਤੀ ਦੇ ਨਿਆਂ ਹੋ ਜਾਵੇ, ਹਨਾ। ਆਪਾਂ ਇਹ ਚੀਜ਼ ਸੋਚਦੇ ਹਾਂ ਨਾ। ਦੇਖੋ, ਦੁਨੀਆ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਜੇ ਮੈਂ ਕਹਾਂ ਵੀ ਘੋਲ ਕੇ ਪੀ ਲਈਏ ਤਾਂ ਇੱਕ ਚੁਟਕੀ ਦੇ ਵਿੱਚ ਸਾਡੇ ਦੁੱਖ ਟੁੱਟ ਜਾਣ, ਨਹੀਂ। ਹਾਂ, gurbani ਦੇ ਨਾਲ ਦੁੱਖ ਟੁੱਟਦੇ ਨੇ, gurbani ਦੇ ਨਾਲ ਜੋ ਸਾਡੀ ਕਿਸਮਤ 'ਚ ਨਹੀਂ ਹੈ ਉਹ ਵੀ ਅਸੀਂ ਪਾ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਕੀ ਕਰਨਾ ਪੈਣਾ? ਸਬਰ, ਪੇਸ਼ੈਂਸ ਰੱਖਣੀ ਪੈਣੀ ਹੈ, ਠੀਕ ਹੈ। ਅਕਸਰ ਦੇਖੋ ਇੱਕ ਕਹਾਵਤ ਹੈ, ਕਹਿੰਦੇ ਹੁੰਦੇ ਆ, ਬਾਹਲੇ ਤੱਤੇ ਤਵੇ ਦੇ ਉੱਤੇ ਰੋਟੀ ਵੀ ਸੜ ਜਾਂਦੀ ਆ ਤੇ ਕਾਹਲਿਆਂ ਦੇ ਮੂਹਰੇ ਟੋਏ ਟੋਏ ਹੁੰਦੇ ਨੇ। ਜਿੰਨੀ ਕਾਹਲ ਦੇ ਵਿੱਚ ਆਪਾਂ ਕੰਮ ਕਰਾਂਗੇ ਨਾ, ਉਹ ਹਮੇਸ਼ਾ ਖਰਾਬ ਹੋਵੇਗਾ, ਤੇ ਜਿੰਨੇ ਸਹਿਜੇ ਤੇ ਪਿਆਰ ਦੇ ਨਾਲ ਆਪਾਂ ਕੰਮ ਕਰਾਂਗੇ ਨਾ, ਉਹ ਹਮੇਸ਼ਾ ਵਧੀਆ ਵੀ ਹੁੰਦਾ, ਜ਼ਿਆਦਾ ਫਲ ਵੀ ਮਿਲਦਾ। ਦੇਖੋ, ਕਹਿੰਦੇ ਹੁੰਦੇ ਨਾ ਆਪਾਂ ਜਿਹੜੀ ਤੇਜ਼ ਅੱਗ ਤੇ ਤਾਂ ਜੇ ਆਪਾਂ ਸਬਜ਼ੀ ਵੀ ਬਣਾਈਏ ਉਹਦਾ ਵੀ ਇੰਨਾ ਸਵਾਦ ਨਹੀਂ ਹੁੰਦਾ, ਪਰ ਜੇ ਹੌਲੀ ਅੱਗ ਤੇ ਬਣਾਉਣੇ ਆ ਉਹਦਾ ਵੀ ਸਵਾਦ ਦੁੱਗਣਾ ਹੁੰਦਾ।
ਹੁੰਦਾ ਨਾ ਫਰਕ ਇਹਨਾਂ ਚੀਜ਼ਾਂ ਦਾ? ਠੀਕ ਹੈ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵੀ ਇਸੇ ਤਰ੍ਹਾਂ ਦੀ ਹੈ। ਜੇ ਅਸੀਂ ਪੇਸ਼ੈਂਸ ਰੱਖਾਂਗੇ ਨਾ, ਸਬਰ ਰੱਖਾਂਗੇ, ਤੁਸੀਂ ਬਾਣੀ ਜਪ ਲਈ, ਤੁਸੀਂ ardas ਕਰ ਲਈ, ਉਹ ਤੋਂ ਬਾਅਦ ਚਿੰਤਾ ਛੱਡ ਦਿਓ, ਪਰਮਾਤਮਾ ਤੇ ਛੱਡ ਦਿਓ। ਦੇਖੋ, ਜੇ ਤੁਸੀਂ ਇਹਨਾਂ ਗੱਲਾਂ ਨੂੰ ਨਹੀਂ ਮੰਨੋਗੇ ਨਾ, ਫਿਰ ਤੁਸੀਂ ਸਾਰੀ ਉਮਰ ਪਾਠ ਕਰਦੇ ਰਹੋ ਚਾਹੇ, ਉੱਥੇ ਦੇ ਉੱਥੇ ਹੀ ਖੜੇ ਰਹਿਣਾ। ਜੇ ਤੁਸੀਂ ਚਾਹੁੰਦੇ ਹੋ ਜ਼ਿੰਦਗੀ 'ਚ ਕੁਛ ਕਰੀਏ, ਕੁਛ ਬਣੀਏ, ਤਾਂ ਸਭ ਤੋਂ ਪਹਿਲਾਂ ਇੱਕ ਤਾਂ ਤੁਹਾਨੂੰ ਜਿਹੜੀਆਂ ਇਹ ਚੀਜ਼ਾਂ ਮਹਾਰਾਜ ਨੇ ਮਨਾਹੀ ਕੀਤੀ ਉਹ ਛੱਡਣੀਆਂ ਹੋਣਗੀਆਂ। ਦੂਸਰਾ ਤੁਹਾਨੂੰ ਸਬਰ ਰੱਖਣਾ ਪਵੇਗਾ, ਪੇਸ਼ੈਂਸ ਰੱਖਣੀ ਪਵੇਗੀ ਵੀ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਕਰਨਗੇ। ਇਹ ਨਹੀਂ ਸੋਚਣਾ ਵੀ ਕਰਨਗੇ ਕਿ ਨਹੀਂ ਕਰਨਗੇ, ਇਹ ਸੋਚਣਾ ਵੀ ਜ਼ਰੂਰ ਕਰਨਗੇ। ਜਦੋਂ ਤੁਸੀਂ ਸਹੀ ਰਾਹ ਚੁਣ ਲਿਆ, ਤੁਸੀਂ ਸਹੀ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਆਪਦੀਆਂ ਕਮੀਆਂ ਨੂੰ ਆਪਦੇ ਅੰਦਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਬਾਣੀ ਜਪੀ ਤੇ ਗੁਰੂ ਸਾਹਿਬ ਦੇ ਉੱਤੇ ਛੱਡ ਦਿੱਤਾ, ਫਿਰ ਕਿਉਂ ਨਹੀਂ ਸੁਣਨਗੇ? ਜ਼ਰੂਰ ਸੁਣਨਗੇ, ਜ਼ਰੂਰ ਕਰਨਗੇ ਗੁਰੂ ਸਾਹਿਬ ਜੀ ਤੁਹਾਡੇ ਉੱਤੇ ਕਿਰਪਾ, ਇੰਨਾ ਵਿਸ਼ਵਾਸ ਰੱਖੋ, ਠੀਕ ਹੈ ਜੀ। ਹੁਣ ਆਉਂਦੇ ਆਪਾਂ ਦੂਸਰਾ ਪੁਆਇੰਟ। ਪਹਿਲੇ ਪੁਆਇੰਟ ਦੋ ਹਿੱਸੇ ਮੈਂ ਤੁਹਾਡੇ ਨਾਲ ਸ਼ੇਅਰ ਕਰਤੇ, ਹੁਣ ਦੂਜਾ ਪੁਆਇੰਟ ਕੀ ਆ ਵੀ ਤੁਸੀਂ ਵਿਸ਼ਵਾਸ ਰੱਖਣਾ ਹੈ। ਇਹਦੀ ਕਮੀ ਆਪਣੇ ਸਾਰਿਆਂ ਵਿੱਚ ਬਹੁਤ ਜ਼ਿਆਦਾ। ਦੇਖੋ, ਜੇ ਸਾਡੇ 'ਚ ਵਿਸ਼ਵਾਸ ਨਹੀਂ ਨਾ, ਜੇ ਅਸੀਂ ਗੁਰੂ ਸਾਹਿਬ ਤੇ ਯਕੀਨ ਹੀ ਨਹੀਂ ਕਰ ਪਾ ਰਹੇ ਵੀ ਹਾਂ ਉਹ ਕਰਨਗੇ, ਸਾਨੂੰ ਕੀ ਚਾਹੀਦਾ? ਅਸੀਂ ਚਾਹੁੰਦੇ ਹਾਂ ਵੀ ਕੋਈ ਸਾਨੂੰ ਧਾਗਾ ਤਵੀਤ ਦੇ ਦੇਵੇ, ਕੋਈ ਸਾਨੂੰ ਟੋਣਾ ਟੋਟਕਾ ਦੇ ਦੇਵੇ, ਕੋਈ ਸਾਨੂੰ ਜਾਦੂ ਦੀ ਛੜੀ ਘੁਮਾ ਦੇਵੇ ਤੇ ਸਾਡੇ ਇੱਕ ਚੁਟਕੀ ਦੇ ਵਿੱਚ ਦੁੱਖ ਦੂਰ ਹੋ ਜਾਣ। ਇਹ ਕਾਹਦੇ ਕਾਰਨ ਹੈ? ਇਹ ਇਸ ਚੀਜ਼ ਦੀ ਨਿਸ਼ਾਨੀ ਹੈ ਕਿ ਸਾਡੇ 'ਚ ਵਿਸ਼ਵਾਸ ਦੀ ਘਾਟ ਹੈ। ਦੇਖੋ, ਜੇ ਬਾਣੀ ਜਪਦੇ ਰਵਾਂਗੇ ਹਨਾ, ਪਰ ਵਿਸ਼ਵਾਸ ਹੈ ਨਹੀਂ, ਮਨ ਡੋਲ ਰਿਹਾ ਵਾਰ-ਵਾਰ, ਵਾਰ-ਵਾਰ ਆਪਾਂ ਇੱਧਰ ਉੱਧਰ ਹੱਥ ਮਾਰ ਰਹੇ ਹਾਂ, ਕਿਸ ਚੀਜ਼ ਲਈ? ਵੀ ਸਾਨੂੰ ਕੋਈ ਇੱਦਾਂ ਦਾ ਰਸਤਾ ਮਿਲ ਜੇ ਕਿ ਰਾਤੋਂ ਰਾਤ ਮੇਰੇ ਦੁੱਖ ਟੁੱਟ ਜਾਣ, ਕੋਈ ਇੱਦਾਂ ਦਾ ਰਸਤਾ ਮਿਲ ਜੇ ਕਿ ਰਾਤੋਂ ਰਾਤ ਮੇਰੇ ਕੰਮ ਚੱਲ ਪੈਣ। ਤਾਂ ਫਿਰ ਉਹ ਕੀ ਹੈ? ਵਿਸ਼ਵਾਸ ਦੀ ਕਮੀ ਹੈ। ਵਿਸ਼ਵਾਸ ਬਣਾ ਕੇ ਰੱਖੋ ਵੀ ਮੈਂ ਤਾਂ ਹੋਰ ਕਿਤੇ ਜਾਣਾ ਹੀ ਨਹੀਂ, ਗੁਰੂ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਣਾ ਹੀ ਨਹੀਂ। ਇਹ ਵਿਸ਼ਵਾਸ ਬਣਾ ਲਓ ਵੀ ਜੋ ਕੁਝ ਆ ਮੇਰੇ ਲਈ ਤਾਂ ਪਰਮਾਤਮਾ ਹੈ, ਜੋ ਕੁਝ ਹੈ। ਦੇਖੋ, ਇੱਕ ਚੰਗੇ ਇਨਸਾਨ ਦੀ ਬਣਨ ਦੀ ਕੋਸ਼ਿਸ਼ ਕਰੋ, ਸਬਰ ਰੱਖੋ ਤੇ ਗੁਰੂ ਤੇ ਵਿਸ਼ਵਾਸ ਰੱਖੋ। ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਅੰਦਰ ਰੱਖ ਲਈਆਂ, ਠੀਕ ਹੈ ਜੀ, ਉਸੇ ਦਿਨ ਤੋਂ ਪਰਮਾਤਮਾ ਤੁਹਾਡੀ ਹਰ ardas ਪੂਰੀ ਕਰਨਾ ਸ਼ੁਰੂ ਕਰ ਦੇਣਗੇ। ਪਹਿਲਾਂ ਮੇਰੇ 'ਚ ਵਿੱਚ ਕਮੀਆਂ ਹੁੰਦੀਆਂ ਸੀ, ਸਮਝਿਆ ਮੈਂ ਇਸ ਚੀਜ਼ ਨੂੰ ਵੀ ਕਿੱਥੇ ਸਾਡੇ 'ਚ ਗਲਤੀ ਹੁੰਦੀ ਆ, ਕਿੱਥੇ ਸਾਥੋਂ ਕਮੀਆਂ ਰਹਿੰਦੀਆਂ ਨੇ ਕੁਝ। ਦੇਖੋ, ਬਾਣੀ ਵਿੱਚ ਕੋਈ ਕਮੀ ਨਹੀਂ ਹੈ, ਬਾਣੀ ਵਿੱਚ ਕੋਈ ਗਲਤੀ ਨਹੀਂ ਹੈ। ਗਲਤੀ ਕਿਹਦੇ ਵਿੱਚ ਆ? ਸਾਡੀ ਭਗਤੀ ਦੇ ਵਿੱਚ, ਸਾਡੇ ਵਿਸ਼ਵਾਸ ਦੇ ਵਿੱਚ, ਸਾਡੇ ਸਬਰ ਦੇ ਵਿੱਚ। ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈ ਤੇ ਅਸੀਂ ਉਲਾਂਭਾ ਕਿਹਨੂੰ ਦੇ ਰਹੇ ਹਾਂ? ਪਰਮਾਤਮਾ ਨੂੰ। ਅਸੀਂ ਕੀ ਕਹਿ ਰਹੇ ਹਾਂ ਵੀ ਮੇਰੀ ਤਾਂ ਕਿਸਮਤ ਹੀ ਇੱਦਾਂ ਦੀ ਹੈ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ ਹੈ, ਹੈਨਾ। ਇਹ ਚੀਜ਼ਾਂ ਸੋਚਦੇ ਹਾਂ ਨਾ। ਜੇ ਤੁਸੀਂ ਆਪਣੇ ਆਪ ਤੇ ਯਕੀਨ ਰੱਖੋਗੇ, ਪਰਮਾਤਮਾ ਤੇ ਯਕੀਨ ਰੱਖੋਗੇ ਤੇ ਆਪਦੇ ਕਰਮ ਕਰਦੇ ਰਹੋ, ਫਲ ਦੀ ਚਿੰਤਾ ਪਰਮਾਤਮਾ ਤੇ ਛੱਡ ਦਿਓ। ਤੇ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ, ਇਹਨੂੰ ਸੁਣ ਕੇ ਛੱਡਣਾ ਨਹੀਂ ਅੱਜ, ਇਹਨਾਂ ਨੂੰ ਅਪਣਾ ਲੈਣਾ, ਇਸੇ ਤਰੀਕੇ ਨਾਲ ਦੀ ਜ਼ਿੰਦਗੀ ਨੂੰ ਜਿਉਣਾ, ਠੀਕ ਹੈ ਜੀ। ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਇਹਨਾਂ ਚੀਜ਼ਾਂ ਤੋਂ ਇਲਾਵਾ ਤੁਸੀਂ ਚੰਗੇ ਕਰਮ ਵੀ ਕਰਨੇ ਆ। ਹੁਣ ਚੰਗੇ ਕਰਮ ਆਪਾਂ ਕਿਵੇਂ ਕਰਾਂਗੇ? ਕੋਈ ਭੁੱਖਾ ਆਉਂਦਾ, ਉਹਨੂੰ ਪ੍ਰਸ਼ਾਦਾ ਜ਼ਰੂਰ ਛਕਾਓ। ਕੋਈ ਰਸਤੇ ਦੇ ਵਿੱਚ ਵੀ ਤੁਹਾਨੂੰ ਭੁੱਖਾ ਮਿਲ ਜਾਂਦਾ ਨਾ, ਚਾਹੇ ਉਹਨੂੰ ਪੈਸੇ ਖਰਚ ਕੇ 10-20 ਰੁਪਏ ਉਹਨੂੰ ਕੁਛ ਖਵਾਓ, ਪਰ ਉਹਦਾ ਪੇਟ ਜ਼ਰੂਰ ਭਰੋ, ਠੀਕ ਹੈ। ਦੂਸਰੀ ਚੀਜ਼, ਪਸ਼ੂ ਪੰਛੀ, ਕੋਈ ਵੀ ਕੁੱਤਾ ਬਿੱਲਾ ਤੁਹਾਡੇ ਘਰ ਆਵੇ, ਉਹਨੂੰ ਕਦੇ ਵੀ ਆਪਣੇ ਦਰ ਤੋਂ ਭੁੱਖਾ ਨਾ ਜਾਣ ਦਿਓ, ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉਹ ਵਸਦੇ ਘਰਾਂ 'ਚ ਆਉਂਦੇ ਨੇ, ਉਹ ਤੁਹਾਡੇ ਤੋਂ ਇੱਕ ਆਸ ਰੱਖ ਕੇ ਆਉਂਦੇ ਨੇ ਵੀ ਇੱਥੇ ਮੈਨੂੰ ਭੋਜਨ ਮਿਲੂਗਾ, ਠੀਕ ਹੈ ਜੀ। ਉਜੜੇ ਘਰਾਂ 'ਚ ਜਾਂ ਜਿਨ੍ਹਾਂ ਨੂੰ ਜਿੰਦੇ ਲੱਗੇ ਹੁੰਦੇ ਆ, ਉਹਨਾਂ ਘਰਾਂ 'ਚ ਤਾਂ ਉਹ ਨਹੀਂ ਆਉਂਦੇ, ਖੁੱਲ੍ਹੇ ਦਰਵਾਜ਼ਿਆਂ ਤੇ ਆਉਂਦੇ ਆ, ਉਹ ਵਸਦੇ ਘਰਾਂ 'ਚ ਆਉਂਦੇ ਨੇ ਉਹ। ਸੋ ਵਿਸ਼ਵਾਸ ਰੱਖਣਾ ਗੁਰੂ ਸਾਹਿਬ ਤੇ, ਤੇ ਜੋ ਗੁਰੂ ਸਾਹਿਬ ਨੇ ਕਿਹਾ ਉਹ ਜ਼ਰੂਰ ਕਰਨਾ ਹੈ, ਤੇ ਪੇਸ਼ੈਂਸ ਰੱਖਣੀ ਹੈ, ਸਬਰ ਰੱਖਣਾ ਬਣਾ ਕੇ, ਠੀਕ ਹੈ, ਤੇ ਨਾਲ ਨਾਲ ਚੰਗੇ ਕਰਮ ਕਰਨੇ ਆ, ਠੀਕ ਹੈ। ਇਹ ਚੀਜ਼ਾਂ ਜੇ ਤੁਸੀਂ ਜ਼ਿੰਦਗੀ 'ਚ ਅਪਣਾ ਲਈਆਂ ਤੇ ਤੁਸੀਂ ਇਹ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ ਮੈਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦੀ ਹਾਂ ਵੀ ਜੋ ਜੋ ਤੁਸੀਂ ਸੋਚੋਗੇ ਨਾ, ਪਰਮਾਤਮਾ ਨੇ ਉਹੀ ਚੀਜ਼ ਤੁਹਾਡੀ ਝੋਲੀ ਵਿੱਚ ਪਾਉਣੀ ਸ਼ੁਰੂ ਕਰ ਦੇਣੀ ਹੈ। ਇਹ ਮੇਰੀ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਰਿਹਾ ਹੈ ਜੀ। ਮੈਂ ਨਹੀਂ ਕਹਿੰਦੀ ਮੈਂ ਪਰਫੈਕਟ ਬਣ ਗਈ, ਮੇਰੇ 'ਚ ਹੁਣ ਕੋਈ ਕਮੀਆਂ ਨਹੀਂ, ਹੁਣ ਵੀ ਬਹੁਤ ਸਾਰੀਆਂ ਕਮੀਆਂ ਮੇਰੇ 'ਚ ਹੈਗੀਆਂ, ਕਿਉਂਕਿ ਦੇਖੋ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ 'ਚ ਕਿਹੜੀ ਚੀਜ਼ ਦੀ ਘਾਟ ਹੈ, ਠੀਕ ਹੈ। ਸੋ ਆਪਾਂ ਕੀ ਕੋਸ਼ਿਸ਼ ਕਰਨੀ ਹੈ? ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਆ, ਉਹਨਾਂ ਕਮੀਆਂ ਨੂੰ ਆਪਦੇ ਆਪ 'ਚੋਂ ਕੱਢਣ ਦੀ ਕੋਸ਼ਿਸ਼ ਕਰਨੀ ਆ, ਤੇ ਫਿਰ ਪਰਮਾਤਮਾ ਹਮੇਸ਼ਾ ਉਸ ਇਨਸਾਨ ਤੇ ਕਿਰਪਾ ਕਰਦੇ ਨੇ ਜੋ ਕੋਸ਼ਿਸ਼ ਕਰਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਹੈ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।